ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਜੀ ਐਂਡ ਵੀ ਘੋੜਨਾ ਵਿੱਚ ਤੁਹਾਡਾ ਸਵਾਗਤ ਹੈ ਵੀਰੇ, ਤੇ ਮੈਂ ਤੁਹਾਡਾ ਆਪਣਾ ਗੁਰਤੇਜ ਤੇ ਬਾਈ ਬਿੰਦਰਾ। ਆਪਾਂ ਲੈ ਕੇ ਆਏ ਵੀਰੇ ਤੁਹਾਡੇ ਵਾਸਤੇ ਸੰਦਾਂ ਦੀ ਵੀਡੀਓ, ਜੋ ਕਿ ਵੀਰੇ ਹੁਣ ਤਕਰੀਬਨ ਜਿਹੜੀ ਵੱਡੀ ਵੀਡੀਓ ਪਾਈ ਨੂੰ ਆਪਾਂ ਨੂੰ ਬਹੁਤ ਟਾਈਮ ਹੋ ਗਿਆ, ਸ਼ਾਰਟ ਵਗੈਰਾ ਪਾਉਂਦੇ ਰਹਿੰਦੇ ਆ। ਹੁਣ ਆਪਣੇ ਕੋਲ ਵੀਰੇ ਰੀਪਰ ਵਾਧੂ ਖੜੇ ਹੋਏ, ਸੁਪਰ ਸੀਡਰ ਵਗੈਰਾ, ਖੇਤੀ ਦੀ ਸਾਰੀ ਮਸ਼ੀਨਰੀ ਖੜੀ ਹੈ ਵੀਰੇ। ਹੁਣ ਆਪਾਂ ਤੁਹਾਨੂੰ ਅੱਜ ਵੀਰੇ ਛੋਟੀ ਜਿਹੀ ਵੀਡੀਓ ਬਣਾ ਕੇ ਸਿਰਫ ਆਪਾਂ ਗ੍ਰਾਈਂਡਰ ਦਿਖਾਵਾਂਗੇ, ਮੋਬਾਈਲ ਸ਼ਰੈਡਰ ਵੀਰੇ। ਆਪਣੇ ਕੋਲ ਛੇ ਸੱਤ ਪੀਸ ਇਕੱਠੇ ਹੋ ਰਹੇ ਨੇ ਜੀ।
ਮੱਕੀ ਬਾਕੀ ਹੁਣ ਮੱਕੀ ਦਾ ਸੀਜ਼ਨ ਹੈ ਵੀਰੇ, ਕਿਸੇ ਨੇ ਗ੍ਰਾਈਂਡਰ ਲੈਣੇ ਨੇ ਉਹ ਕੰਟੈਕਟ ਕਰ ਲਿਓ, ਤਾਂ ਕਰਕੇ ਆਪਾਂ ਸਪੈਸ਼ਲ ਗ੍ਰਾਈਂਡਰਾਂ ਦੀ ਵੀਡੀਓ ਬਣਾਵਾਂਗੇ ਤੇ
ਵੀਡੀਓ ਵੀ ਪੂਰੀ ਦਿਖਾਵਾਂਗੇ ਵੀਰੇ, ਫੁੱਲ ਡਿਟੇਲ ਵੀ ਬਣ ਕੇ, ਫੋਟੋ ਨਾ ਮੰਗੇ, ਡਿਟੇਲ ਦੇਖ ਲਿਓ।
ਹਰੇਕ ਤਰ੍ਹਾਂ ਦਾ ਗ੍ਰਾਈਂਡਰ ਮਿਲ ਜੂ ਆਪਣੇ ਕੋਲੇ, ਸ਼ਕਤੀਮਾਨ ਦਾ, ਸੋਨਾਲੀਕਾ ਦਾ, ਕਲਾਸ ਦਾ, ਜਿਹੜਾ ਮਰਜ਼ੀ ਲੈਣਾ, ਨਵਾਂ ਲੈਣਾ, ਪੁਰਾਣਾ ਲੈਣਾ, ਤੁਹਾਨੂੰ ਕੱਲੇ ਕੱਲੇ ਦੀ ਡਿਟੇਲ ਦਿੰਨੇ ਆ ਵੀਰੇ। ਤੇ ਦੱਸੋ ਬਈ ਆ ਕਿੰਨੇ ਦਾ?
ਇਹ ਆ ਗਿਆ ਵੀਰੇ ਆਪਣੇ ਕੋਲੇ ਸੋਨਾਲੀਕਾ ਦਾ ਦੋ ਹਜ਼ਾਰ ਤੇਈ ਮਾਡਲ। ਬਾਕੀ ਕੰਡੀਸ਼ਨ ਤੁਸੀਂ ਦੇਖ ਲਓ ਵੀਰੇ, ਨਵੇਂ ਵਰਗੀ ਕੰਡੀਸ਼ਨ ਹੈ, ਫੁੱਲ ਓਕੇ ਹੈ। ਰੇਟ ਵੀਰੇ ਆਪਾਂ ਨੂੰ ਇਹ ਪੈ ਜਾਊਗਾ ਇੱਕ ਲੱਖ ਤੇ ਪਚੱਤਰ ਹਜ਼ਾਰ ਦਾ, ਇੱਕ ਲੱਖ ਪਚੱਤਰ ਹਜ਼ਾਰ ਦਾ ਦੇ ਦਾਂਗੇ ਵੀਰੇ, ਸੋਨਾਲੀਕਾ ਕੰਪਨੀ ਦਾ ਦੋ ਹਜ਼ਾਰ ਤੇਈ ਮਾਡਲ।
ਅੱਸੀ ਤੇਈ ਮਾਡਲ ਵੀਰੇ ਇੱਕ ਪਝੱਤਰ ਦਾ ਕਿਤੋਂ ਵੀ ਨਹੀਂ ਮਿਲਦਾ, ਜਿੱਥੇ ਮਰਜ਼ੀ ਪਤਾ ਕਰ ਲਿਓ, ਕਿਤੋਂ ਵੀ ਨਹੀਂ ਮਿਲਦਾ।
ਹਾਂਜੀ
ਇੱਕ ਲੱਖ ਪਝੱਤਰ ਹਜ਼ਾਰ ਜਮਾ ਜਾਇਜ਼ ਰੇਟ ਹੈ, ਤੇਈ ਮਾਡਲ ਲੇਜ਼ਰ ਕਟਿੰਗ ਵਾਲਾ ਹੈ, ਜਦੋਂ ਮਰਜ਼ੀ ਆ ਕੇ ਲੈ ਜਾਓ ਵੀਰੇ, ਪੂਰਾ ਚਾਲੂ ਹਾਲਤ 'ਚ ਹੈ, ਕੋਈ ਐ ਨਹੀਂ ਹੈਗਾ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ, ਬਲੇਡ ਬਲੂਡ ਸਾਰਾ ਕੁਝ ਓਕੇ ਪਿਆ।
ਹਾਂਜੀ, ਤੇ ਅੱਗੇ ਆ ਜਾਓ ਵੀਰੇ, ਇਹ ਆ ਗਿਆ ਆਪਣੇ ਕੋਲੇ ਸ਼ਕਤੀਮਾਨ ਦਾ, ਇਹ ਵੀ ਦੋ ਹਜ਼ਾਰ ਤੇਈ ਮਾਡਲ ਹੈ। ਇਹ ਜਮਾਂ ਨਵਾਂ ਪੀਸ ਮੰਨ ਕੇ ਚੱਲੋ ਵੀਰੇ, ਪੂਰੀ ਫੁੱਲ ਵਧੀਆ ਕੰਡੀਸ਼ਨ ਚ।
ਇਹ ਪੂਰਾ ਸੋਹਣਾ ਹੈ ਵੀਰੇ, ਇਹ ਪਊਗਾ ਇਹ ਪਊਗਾ ਇੱਕ ਲੱਖ ਨੱਬੇ ਹਜ਼ਾਰ ਦਾ ਜੀ, ਜਮਾ
ਹਾਂ, ਜਿਹੜੇ ਬਾਈ ਨੇ ਲੈਣਾ ਕੰਟੈਕਟ ਜ਼ਰੂਰ ਕਰੋ ਵੀਰੇ, ਇੱਕ ਲੱਖ ਨੱਬੇ ਹਜ਼ਾਰ ਦਾ ਨਵੇਂ ਵਰਗਾ ਪੀਸ ਹੈ।
ਤੇਈ ਮਾਡਲ ਜਮਾ ਫੁੱਲ ਸੋਹਣਾ ਸ਼ਕਤੀਮਾਨ ਦਾ, ਪੂਰਾ ਸਾਫ ਪੀਸ ਹੈ ਜੀ,
ਕਿਸੇ ਪਾਸੋਂ ਕੋਈ ਘਾਟ ਨਹੀਂ ਵੀਰੇ, ਜਾ ਕੇ ਆਉਣ ਲਈ ਚਲਾਉਣਾ ਤੁਸੀਂ, ਇਹਦਾ ਕੁਝ ਨਹੀਂ ਕਰਾਉਣਾ।
ਕੋਈ ਰਿਪੇਅਰ ਨਹੀਂ ਕਰਨੀ।
ਸ਼ਕਤੀਮਾਨ ਕੰਪਨੀ ਹੈ ਵੀਰੇ। ਅੱਗੇ ਆ ਜਾਓ ਵੀਰੇ, ਸੋਨਾਲੀਕਾ ਦਾ ਹੋਰ ਖੜਿਆ ਪੀਸ ਹੋਰ ਦਿਖਾ ਦਿੰਦੇ ਆ। ਇਹ ਵੀ ਦੋ ਹਜ਼ਾਰ ਤੇਈ ਮਾਡਲ ਹੈ ਵੀਰੇ, ਇਹ ਜਮਾ ਅਨਯੂਜ ਵਾਂਗੂ ਪੀਸ ਹੈ ਵੀਰੇ।
ਇਹਦਾ ਵੀਰੇ ਬਲੇਡ ਬਲੂਡ ਸਾਰਾ ਕੁਝ ਨਾਲ ਦਾ ਪਿਆ, ਨਾ ਬਦਲਣ ਦੀ ਲੋੜ ਹੈ, ਪੂਰਾ ਸਾਫ ਹੈ ਜਮਾ,
ਚਲਾਈ ਚ ਬਹੁਤ ਹੀ ਜ਼ਿਆਦਾ ਘੱਟ ਆਇਆ ਹੋਇਆ ਵੀਰੇ, ਇੱਕ ਲੱਖ ਪਚਾਨਵੇਂ ਹਜ਼ਾਰ ਦਾ ਪੀਸ ਪਊਗਾ ਤੁਹਾਨੂੰ ਇਹ ਦੋ ਹਜ਼ਾਰ ਤੇਈ ਮਾਡਲ।
ਪੂਰਾ ਸਾਫ ਹੈ ਜੀ, ਕੋਈ ਰਿਪੇਅਰ ਨਹੀਂ ਹੋਣ ਵਾਲੀ।
ਹਾਂ, ਤਕਰੀਬਨ ਵੀਰੇ ਸਾਰਿਆਂ ਨੂੰ ਗੌਰ ਨਾਲ ਦੇਖ ਲਓ ਵੀ ਫੋਟੋ ਪਾਉਣ ਦੀ ਆਪਾਂ ਨੂੰ ਨਾ ਜ਼ਰੂਰਤ ਪਵੇ। ਤੇ ਅੱਗੇ ਆ ਜਾਓ ਵੀਰੇ, ਇਹ ਵੀ ਦਿਖਾ ਦਿਓ, ਸ਼ਕਤੀਮਾਨ ਦਾ ਫੇਰ ਆ ਗਿਆ। ਤੇ ਤਕਰੀਬਨ ਆਪਣੇ ਕੋਲੇ ਵੀਰੇ ਜਿਹੜੇ ਕਿ ਬਾਈ ਨੇ ਕੋਈ ਖੇਤੀ ਦਾ ਹੋਰ ਵੀ ਸੰਦ ਵੇਚਣਾ, ਰੀਪਰ ਵਗੈਰਾ, ਸੁਪਰ ਸੀਡਰ, ਉਹ ਆਪਾਂ ਨੂੰ ਵੀਡੀਓ ਪਾ ਦਿਆ ਕਰੋ। ਤੇ ਇਹਦੀ ਡਿਟੇਲ ਦੇ ਵੀਰੇ, ਪਹਿਲਾਂ ਇਹ ਆ ਗਿਆ ਦੋ ਹਜ਼ਾਰ ਇੱਕੀ ਮਾਡਲ ਹੈ, ਇੱਕ ਲੱਖ ਪਚਵੰਜਾ ਹਜ਼ਾਰ ਰੇਟ ਹੈ ਵੀਰੇ, ਪੂਰੀ ਵਧੀਆ ਕੰਡੀਸ਼ਨ ਹੈ। ਤਕਰੀਬਨ ਆਪਣੇ ਕੋਲੇ ਮਾੜੀ ਕੰਡੀਸ਼ਨ 'ਚ ਕੋਈ ਵੀ ਨਹੀਂ ਹੈਗਾ ਪੀਸ ਵੀਰੇ। ਉੱਨੀ ਵੀਹ ਮਾਡਲ ਤਾਂ ਆਪਾਂ ਚੱਕੇ ਨਹੀਂ ਹੋਏ ਵੀਰੇ, ਜਿਹੜੇ ਵਿਕਰੀ 'ਚ ਨਹੀਂ ਆਉਂਦੇ ਹੈਗੇ, ਪੂਰੀ ਵਧੀਆ ਕੰਡੀਸ਼ਨ 'ਚ ਨੇ।
ਜਿਹੜੇ ਜ਼ਿਆਦਾ ਪੁਰਾਣੇ ਨੇ ਉਹ ਵੀਰੇ ਚੱਲਦੇ ਵੀ ਨਹੀਂ ਹੈਗੇ, ਸਾਫ ਚੀਜ਼ ਹੀ ਚੱਲਦੀ ਹੈ, ਵਧੀਆ ਚੀਜ਼ ਹੈ, ਵਧੀਆ ਚੀਜ਼ ਹੀ ਮਿਲੂਗੀ ਤੁਹਾਨੂੰ ਉਰੋਂ।
ਹਾਂਜੀ, ਤੇ ਅੱਗੇ ਆ ਗਿਆ ਵੀਰੇ ਆਪਣੇ ਕੋਲੇ ਫੇਰ ਸੋਨਾਲੀਕਾ ਦਾ ਪੀਸ, ਇਹ ਵੀ ਦੋ ਹਜ਼ਾਰ ਤੇਈ ਮਾਡਲ ਹੈ ਜੀ। ਇਹ ਵੀ ਪੀਸ ਪੂਰੇ ਸੋਹਣੇ ਪੀਸਾਂ 'ਚ ਆਉਂਦਾ ਵੀਰੇ, ਜਿਹੜੇ ਪੂਰੇ ਵਧੀਆ ਕੰਡੀਸ਼ਨ ਦੇ ਪੀਸ ਕਹਿ ਸਕਦੇ ਆਪਾਂ। ਇਹ ਆਪਾਂ ਨੂੰ ਪੈ ਜੂਗਾ ਵੀਰੇ ਇੱਕ ਲੱਖ ਨੱਬੇ ਹਜ਼ਾਰ ਦਾ। ਦੇਖ ਲਓ ਵੀਰੇ ਕੰਡੀਸ਼ਨ, ਕਿਸੇ ਪਾਸੋਂ ਰੰਗ ਡਾਲ ਵੀ ਨਹੀਂ ਉਤਰਿਆ, ਕੋਈ ਤਿੜਿਆ ਨਹੀਂ ਕਿਸੇ ਪਾਸੇ। ਚਲਾਈ 'ਚ ਇਹ ਵੀ ਵੀਰੇ ਨਾਮ ਉਤਰਿਆ ਹੋਇਆ, ਚਲਾਈ 'ਚ ਬਹੁਤ ਜ਼ਿਆਦਾ ਘੱਟ ਹੈ।
ਦਿਖਾ ਦੇ ਵੀਰੇ, ਇਧਰੋਂ ਦਿਖਾ ਦੇ। ਤੇ ਅੱਗੇ ਵੀਰੇ ਆਪਣੇ ਕੋਲੇ ਬਰੋਡ ਬ੍ਰੌਡਕਾਸਟਰ ਨੇ ਵੀਰੇ, ਨਵੇਂ ਪਏ ਨੇ, ਡੀਏਪੀ ਵਗੈਰਾ ਖੰਡਿਆਉਣ ਵਾਲੇ, ਖਾ ਕੋਈ ਵੀ ਖਾਦ ਖੰਡਿਆ ਸਕਦੇ ਇਹਨਾਂ ਨਾਲ। ਜੇ ਕਿਸੇ ਬਾਈ ਨੇ ਲੈਣਾ, ਇਹ ਆਪਣੇ ਕੋਲੇ ਛਿਆਲੀ ਹਜ਼ਾਰ ਰੁਪਏ ਦਾ ਪੀਸ ਪੈਂਦਾ ਵੀਰੇ, ਨਵੇਂ ਪੀਸ। ਤੇ ਜੇ ਕਿਸੇ ਬਾਈ ਨੇ ਆਪਣੇ ਕੋਲੋਂ ਨਵਾਂ ਗ੍ਰਾਈਂਡਰ ਵੀ ਲੈਣਾ, ਨਵੇਂ ਗ੍ਰਾਈਂਡਰ ਵੀ ਪਏ ਨੇ, ਉਹ ਵੀ ਆਪਾਂ ਦੇ ਸਕਦੇ ਆ ਵੀਰੇ। ਇੱਕ ਗ੍ਰਾਈਂਡਰ ਤੁਹਾਡੇ ਕੋਲੋਂ ਦਿਖਾ ਦਿੰਦਾ ਵੀਰੇ, ਜੈਕ ਵਾਲਾ ਪਿਆ ਆਹ ਵੀਰੇ, ਉਹ ਦਿਖਾ ਦੇ। ਤੇ ਜੇ ਕੋਈ ਹੋਰ ਮਸ਼ੀਨਰੀ ਹੈ, ਜਿਵੇਂ ਵੀਰੇ ਆਪਾਂ ਡਿਲੀਵਰੀ ਵਗੈਰਾ ਦੇ ਪ੍ਰਬੰਧ ਪੂਰਾ, ਫੋਨ ਤੇ ਮੰਗਵਾ ਸਕਦਾ ਬਾਈ, ਵੀਡੀਓ ਦੇਖ ਕੇ ਆਪਾਂ ਨੂੰ ਫੋਨ ਤੇ ਦੱਸ ਸਕਦੇ ਨੇ, ਉਹ ਭੇਜ ਦਾਂਗੇ ਆਪਾਂ। ਤੇ ਇਹ ਗ੍ਰਾਈਂਡਰ ਆ ਗਿਆ ਵੀਰੇ ਸ਼ਕਤੀਮਾਨ ਕੰਪਨੀ ਦਾ, ਇਹ ਵੀ ਦੋ ਹਜ਼ਾਰ ਤੇਈ ਮਾਡਲ ਹੈ। ਇਹ ਰਿਪੇਅਰ ਰਿਪੂਰ ਫੁੱਲ ਓਕੇ ਵੀਰੇ, ਇਹਦਾ ਜਾ ਕੇ ਯੂਜ਼ ਕਰਨਾ ਤੁਸੀਂ, ਕੁਛ ਨਹੀਂ ਕਰਨਾ, ਟਰੈਕਟਰ ਪਿੱਛੇ ਪਾ ਕੇ ਚਲਾਉਣਾ ਹੀ ਹੈ। ਇਹ ਆਪਣਾ ਖੁਦ ਹੀ ਯੂਜ਼ ਕੀਤਾ ਹੋਇਆ ਤੇ ਜੈਕ ਲੱਗਿਆ ਹੈ, ਜੈਕ ਦੇ ਦਾਂਗੇ ਵੀਰੇ ਨਾਲ। ਜੈਕ ਦਾ ਤੁਹਾਨੂੰ ਵੀ ਪਤਾ ਵੀਰੇ, ਦਸ ਹਜ਼ਾਰ ਐਕਸਟਰਾ ਖਰਚਾ ਆਉਂਦਾ ਹੈ। ਇਹ ਆਪਾਂ ਨੂੰ ਇੱਕ ਦੋ ਲੱਖ ਤੇ ਦਸ ਹਜ਼ਾਰ ਦਾ ਪੀਸ ਪੈ ਜਾਊਗਾ। ਜਿਹੜੇ ਬਾਈ ਨੇ ਲੈਣਾ, ਕੰਟੈਕਟ ਕਰ ਸਕਦਾ ਹੈ। ਤੇ ਆਪਣੀ ਵੀਰੇ ਲੋਕੇਸ਼ਨ ਜੀ ਐਂਡ ਵੀ ਘੋੜਨਾਬ ਦੇ ਨਾਲ ਨਾਲ ਆਪਣੀ ਲੋਕੇਸ਼ਨ ਵੀ ਪਾਈ ਹੈ ਗੂਗਲ ਮੈਪ ਤੇ। ਤੇ ਆਪਣਾ ਡਿਸਟ੍ਰਿਕਟ ਸੰਗਰੂਰ ਚ ਪਿੰਡ ਘੋੜੇਨਾਬ ਪੈਂਦਾ ਜੀ, ਦਿੜਬੇ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਤੇ ਪਾਤੜਾਂ ਤੋਂ ਸੋਲਾਂ ਸਤਾਰਾਂ ਕਿਲੋਮੀਟਰ, ਇਧਰੋਂ ਸੁਨਾਮ ਤੋਂ ਵੀਹ ਬਾਈ ਕਿਲੋਮੀਟਰ ਪੈਂਦਾ ਵੀਰੇ। ਜਿਹੜੇ ਬਾਈ ਨੇ ਆਉਣਾ ਹੈ, ਸਿੱਧਾ ਆਪਣੀ ਲੋਕੇਸ਼ਨ ਤੇ ਵੀ ਆ ਸਕਦਾ ਹੈ, ਜਾਂ ਆਪਣੇ ਵੀਰੇ ਨੰਬਰ ਪਾਵਾਂਗੇ ਉੱਤੇ, ਇਹ ਨੰਬਰ ਤੇ ਲੋਕੇਸ਼ਨ ਵੀ ਮੰਗ ਸਕਦੇ ਹੋ ਤੁਸੀਂ। ਲੋਕੇਸ਼ਨ ਪਾ ਦਾਂਗੇ, WhatsApp ਕਰ ਦਿਆ ਕਰੋ ਮੈਸੇਜ ਤੇ ਕਾਲ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਵੀਰੇ। ਕਾਲ ਕਰਿਆ ਕਰੋ ਵੀਰੇ ਬਣ ਕੇ ਸੱਤ ਅੱਠ ਤੋਂ ਪਹਿਲਾਂ ਪਹਿਲਾਂ, ਜਿਵੇਂ ਸ਼ਾਮ ਨੂੰ ਅੱਠ ਤੋਂ ਪਹਿਲਾਂ ਪਹਿਲਾਂ, ਸਵੇਰੇ ਸੱਤ ਤੋਂ ਬਾਅਦ ਬਾਅਦ। ਕਈ ਵਾਰ ਕਹਿੰਦਾ ਬਾਈ ਗਿਆਰਾਂ ਬਾਰਾਂ ਵਜੇ ਵੀ ਕਾਲ ਲਾ ਲੈਂਦੇ।